ਮਿੱਤਰੋ, ਚਾਰੇ ਟਾਇਰ ਨਾ ਗੁੱਡੀਅਰ ਦੇ ਨੇ। ਬਾਕੀ ਟਾਇਰਾਂ ਦੀ ਕੰਡੀਸ਼ਨ ਵੀ 85 ਤੋਂ 90 ਪੈਸੇ ਪਈ ਆ। ਕੱਲੇ ਟਾਇਰ ਨਹੀਂ ਨਵੇਂ, ਕੱਲੇ ਕੰਪਨੀ ਦੇ ਨਹੀਂ, ਟਰੈਕਟਰ ਹੀ ਨਵਾਂ। ਪਿੰਡ ਢਪਾਲੀ ਦੇ ਵਿੱਚ ਵਿਕਾਊ ਖੜਾ ਮਿੱਤਰੋ, ਜਹਾਜ਼ ਵਰਗਾ ਟਰੈਕਟਰ ਹੈ ਸਵਰਾਜ 963। ਤੇ ਜੇ ਗੱਲ ਕਰੀਏ ਮਾਡਲ ਦੀ, ਮਾਡਲ ਹੈਗਾ 2019, 101% ਬਾਈ ਕਹਿੰਦਾ ਟਰੈਕਟਰ ਦੀ ਗਾਰੰਟੀ ਆ ਬਾਈ। ਬਾਈ ਆਪ ਹੀ ਚਲਾਉਂਦੇ ਨੇ, ਘਰੀਂ ਟਰੈਕਟਰ ਵਿਕਾਊ ਖੜਾ। ਰੇਟ ਵੀ ਇਹਦਾ ਜਾਇਜ਼ ਹੀ ਮੰਗਿਆ, ਤੁਹਾਨੂੰ ਉਹ ਵੀ ਦੱਸਦੇ ਆ। ਬਾਈ ਧਰਮੇ, ਭੱਠੀ ਭੁੱਠੀ ਚੈੱਕ ਕਰਵਾ ਦੇ। ਸਟਾਰਟਿੰਗ ਟਰੈਕਟਰ ਦੀ ਇੰਨੀ ਵਧੀਆ ਵੀ ਚਾਬੀ ਵੀ ਨਹੀਂ ਘੁਮਾਉਣ ਦਿੰਦਾ, ਪਹਿਲਾਂ ਸਟਾਰਟ ਹੋ ਜਾਂਦਾ। ਪੂਰਾ 101% ਗਾਰੰਟੀ ਵਾਲਾ ਟਰੈਕਟਰ ਹੈ, 3 ਸਪੀਡ ਦੇ ਵਿੱਚ ਹੈ। ਨੰਬਰ ਇਹਦਾ HR ਹੈ, NOC ਮਿਲ ਜੂ। ਕੋਈ ਵੀ ਸੱਜਣ ਖਰੀਦਣਾ ਚਾਹੁੰਦਾ ਹੈ, 5 ਲੱਖ ਤੇ 50,000 ਬਾਈ ਨੇ ਡਿਮਾਂਡ ਕੀਤੀ ਸੀ, ਮੌਕੇ ਤੇ 15,000 ਡਿਸਕਾਊਂਟ ਕਰਾ ਦਾਂਗੇ। 5 ਲੱਖ ਤੇ 35,000 ਦੇ ਵਿੱਚ ਤੁਹਾਨੂੰ ਟਰੈਕਟਰ ਦੇ ਮਾਲਕ ਬਣਾ ਦਾਂਗੇ। ਪਿੰਡ ਢਪਾਲੀ ਫੂਲ ਦੇ ਨੇੜੇ ਹੈ, ਜ਼ਿਲ੍ਹੇ ਬਠਿੰਡੇ ਦਾ ਪਿੰਡ ਹੈ। ਨਾਂ ਬਾਈ ਦਾ ਸੁਖਜੀਤ ਹੈ, ਨੰਬਰ ਬਾਈ ਦਾ ਸਕਰੀਨ ਤੇ ਹੈ, ਹੁਣੀ ਫੋਨ ਲਾ ਲਓ ਜੇ ਕੋਈ ਸੱਜਣ ਆਹ 963 ਨੂੰ ਖਰੀਦਣਾ ਚਾਹੁੰਦਾ ਨਾ, ਇਹਦਾ ਮਾਲਕ ਬਣਨਾ ਚਾਹੁੰਦਾ। ਕਰੋ ਨੰਬਰ ਡਾਇਲ।